ਪਟਕਾ ਹਰਜਿੰਦਰ ਸਿੰਘ ਜੀ ਰਾਮੇਵਾਲ ਯੂ ਐਸ ਏ ਵਾਲੇ, ਦੂਜੇ ਪਟਕੇ ਦੇ ਦੋ ਹਜ਼ਾਰ ਪੱਚੀ ਦੇ ਸਪਾਂਸਰ ਇਹ ਦੋ ਪਰਿਵਾਰ ਹੋਣਗੇ। ਸੋ ਦੋਵਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਝੰਡੀ ਦੀ ਕੁਸ਼ਤੀ ਮੈਦਾਨ ਦੇ ਵਿੱਚ ਚੱਲ ਰਹੀ ਹੈ।
ਹਾਂਜੀ, ਜਿਹੜੇ ਸਟੇਜ ਵਾਲੇ ਬੰਨੇ ਨਿਗਾਹ ਮਾਰਾਂ, ਸਾਡੇ ਦੁਆਬੇ ਦੀ ਸ਼ਾਨ, ਜੋ ਕਿ ਕਾਂਗਰਸ ਪਾਰਟੀ ਦੇ ਮੁੱਖ ਬੁਲਾਰੇ ਤੇ ਹਲਕਾ ਇੰਚਾਰਜ ਨਕੋਦਰ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ, ਨਾਲ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਅਮਰਜੀਤ ਸਿੰਘ ਜੀ ਸਮਰਾ ਸਾਹਿਬ ਇਸ ਟਾਈਮ ਸਟੇਜ ਤੇ ਤਸ਼ਰੀਫ ਫਰਮਾ ਨੇ। ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਆਖਾਂਗੇ। ਅੱਜ ਤੇ ਕੁਸ਼ਤੀ ਬਹੁਤ ਵਧੀਆ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਜਦ ਗੱਭਰੂ ਦੇ ਪੱਟ ਭਰਦੇ ਨੇ, ਫਿਰ ਥਾਂ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਉਹ ਕੁਸ਼ਤੀ ਦੇ ਫਿਰ ਨੋਟ ਵੀ ਵਰਦੇ ਨੇ। ਉਹ ਪੰਜੇ ਦੇ ਵਿੱਚ ਪੰਜ ਸੌ ਮਾਨੀ ਖੋਟੀ।